ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Gill dairy farm ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਆ ਜੀ। ਅੱਜ ਦੀ ਵੀਡੀਓ ਦਿਖਾ ਰਹੇ ਆ ਜੀ ਤੁਹਾਨੂੰ ਪਿੰਡ ਗ੍ਰੰਥਗੜ੍ਹ ਤੋਂ। ਬਾਈ ਤਰਸੇਮ ਹੋਣਾ ਕੋਲ ਪਹੁੰਚੇ ਆ। ਬਹੁਤ ਜ਼ਿਆਦੀਆਂ ਚੰਗੀ ਕੁਆਲਿਟੀ ਦੀਆਂ ਝੋਟੀਆਂ ਲੈ ਕੇ ਆਂਦੀਆਂ ਬਾਈ ਹੋਣਾ ਤੇ ਗੱਲਬਾਤ ਕਰਦੇ ਆ ਤੇ ਇਹਨਾਂ ਝੋਟੀਆਂ ਦੀ ਤੁਹਾਨੂੰ ਡਿਟੇਲ ਦੱਸਦੇ ਆ ਜੀ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਗਿੱਲ ਸਾਹਿਬ।
ਕੀ ਹਾਲ ਚਾਲ ਜੀ?
ਕਿਰਪਾ ਗੁਰੂ ਰਾਮਦਾਸ ਦੀ ਸੱਚੇ ਪਾਤਸ਼ਾਹ ਦੀ।
ਹੋਰ ਸੁਣਾਓ, ਠੀਕ ਠਾਕ ਜੀ?
ਵਾਹ ਵਧੀਆ ਗਿੱਲ ਸਾਹਿਬ, ਵਧੀਆ ਕੰਮ ਚੱਲਣ ਡਿਆ ਵਾ।
ਹਾਂਜੀ ਹਾਂਜੀ।
ਪਸ਼ੂ ਆਉਂਦੇ ਆ ਤੇ ਵਿਕਦੇ ਜਾਂਦੇ ਆ ਤੇ ਪ੍ਰਮਾਤਮਾ ਹਰ ਇੱਕ ਦਾ ਕਾਰੋਬਾਰ ਚਲਾਵੇ।
ਹਾਂਜੀ। ਵੇਖਦੇ ਜਾਂਦੇ। ਠੀਕ ਹੈ ਜੀ।
ਤੇ ਨਾਂ ਆਪਣਾ ਗਿੱਲ ਸਾਹਿਬ ਤਰਸੇਮ ਸਿੰਘ ਆ, ਪਿੰਡ ਗ੍ਰੰਥਗੜ੍ਹ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਹਾਂ,
ਫੋਨ ਨੰਬਰ ਬਿਆਸੀ ਛੇ ਚੁਤਾਲੀ ਅਠਤਾਲੀ ਅੱਠ ਸਤਾਈ।
ਠੀਕ ਹੈ ਜੀ। ਤੇ ਝੋਟੀਆਂ
ਤੇ ਆਪਣੇ ਕੋਲ ਝੋਟੀਆਂ ਚਾਰ ਆ ਵੀਰ ਜੀ, ਤਾਜ਼ੀਆਂ ਸੂਈਆਂ ਤੇ ਲਿਆਂਦੀਆਂ ਵੀ ਆ ਹੋਰ ਵੀ, ਉਹ ਬਾਅਦ ਚ ਪਾਵਾਂਗੇ।
ਤੇ ਰਾਤ ਦੀਆਂ ਵੀ ਕਹਿੰਦੇ ਆਈਆਂ।
ਚਾਰ ਝੋਟੀਆਂ ਹੁਣ ਪਾ ਦਾਂਗੇ।
ਠੀਕ ਹੈ ਜੀ, ਆਹ ਵੱਜੀਆਂ ਉਧਰ।
ਕੱਲ
ਹਾਂਜੀ
ਹਾਂਜੀ,
ਵੀਡੀਓ ਪਾਈ, ਬਹੁਤ ਜ਼ਿਆਦਾ ਰਿਸਪੌਂਸ ਮਿਲਿਆ ਵੀਰਾਂ ਦਾ। ਦੋ ਨੰਬਰ ਵਾਲੀ ਝੋਟੀ ਤੇ ਬੰਦਿਆਂ ਉਸੇ ਵੇਲੇ ਲੱਲੀ ਸੀ,
ਹਾਂਜੀ ਹਾਂਜੀ ਹਾਂਜੀ।
ਹੋਰ ਵੀ ਪਸ਼ੂ ਹੈਗੇ ਦੋ ਕੁ ਵੇਖ ਗਏ।
ਹਰਚੋਆ ਆ ਗਿਆ ਸੀ। ਦੋ ਤਿੰਨ ਝੋਟੀਆਂ ਉਦਾਂ ਵੇਚੀਆਂ ਭਾਜੀ।
ਵੀਡੀਓ ਤੋਂ ਬਿਨਾਂ, ਵੀਡੀਓ 'ਚ ਨਹੀਂ ਪਾਈਆਂ।
ਹਾਂਜੀ, ਅੱਜ ਅੱਜ ਤਿੰਨ ਚਾਰ ਹੀ ਝੋਟੀਆਂ ਵਿਖਾਵਾਂ ਯਾਦੀਆਂ ਚੰਗੀਆਂ ਤੇ ਅਸਲ ਵੱਡੀਆਂ ਝੋਟੀਆਂ ਵਾ ਜਿੱਦਾਂ ਦੀਆਂ ਵੀਰ
ਠੀਕ ਹੈ ਜੀ। ਤੇ ਮੁੱਲ ਕਾ
ਮੁੱਲ ਵੀ ਜਾਇਜ਼ ਹੀ ਆਪਾਂ ਕਰਨੇ ਆ, ਛੋਟੇ ਛੋਟੇ ਮੁੱਲ ਕਰਨੇ ਆ ਤੇ ਜ਼ਿਆਦਾ ਚੰਗੀਆਂ ਝੋਟੀਆਂ ਨੇ,
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਅਸਲ ਦੁੱਧ ਵਾਲੀਆਂ ਝੋਟੀਆਂ ਵੱਡੀਆਂ।
ਤਾਜ਼ੀਆਂ ਸੂਈਆਂ ਵੀਰ ਜੀ, ਤਾਜ਼ੀਆਂ ਤਾਜ਼ੀਆਂ
ਤਾ ਤਾਜ਼ੀਆਂ ਸੂਈਆਂ। ਠੀਕ, ਨਿੱਕੇ ਮੁੱਲ ਤੋਂ ਹੀ।
ਅੱਜ ਉਧਰੋਂ ਕਰਦੇ ਆ ਸ਼ੁਰੂਆਤ ਅੱਜ ਨਿੱਕੇ ਤੋਂ।
ਨਿੱਕੇ ਮੁੱਲ ਤੋਂ।
ਠੀਕ ਹੈ ਜੀ।
ਆਹ ਵਿਖਾ ਲਓ ਝੋਟੀ,
ਪਹਿਲਾ ਸੂਆ ਭਾਜੀ, ਝੋਟੀ ਚਾਰ ਦੰਦ ਮੂੰਹ ਤੋਂ।
ਹਾਂਜੀ, ਚਾਰ ਦੰਦ। ਬੱਚਾ
ਹਾਂਜੀ, ਅੱਠ ਤੋਂ ਦਸਾਂ ਦਿਨਾਂ ਦਾ ਸੂਆ ਭਾਜੀ, ਮਗਰ ਕੱਟਾ ਭਾਜੀ।
ਬੱਚਾ ਕੀ ਜੇ ਮਗਰ? ਕੱਟਾ ਮਗਰ ਆ।
ਹਾਂਜੀ, ਤੇ ਦੁੱਧ ਦਸ ਕਿਲੋ ਝੋਟੀ ਕੋ।
ਠੀਕ ਹੈ ਜੀ। ਦਾ
ਥਣ ਥਣ ਬਹੁਤ ਜ਼ਿਆਦਾ ਚੰਗਾ ਵਾ,
ਆ ਵੇਖੋ ਜੀ,
ਥਣ ਥੁਣ ਵੇਖੋ ਕਿੱਡੀ ਕੁਆਲਿਟੀ ਦਾ ਝੋਟੀ ਲੱਗਾ, ਨੋਕ ਵਾਲਾ ਕੱਲਾ ਕੱਲਾ ਭਾਜੀ ਥਣ ਆ।
ਆ ਵੇਖ ਲਓ। ਠੀਕ ਹੈ ਜੀ, ਲੈ ਜਾਓ ਬਾਹਰ ਤੋੜ ਕੇ।
ਬਹੁਤ ਚੰਗੀ ਝੋਟੀ ਆ ਭਾਜੀ, ਘਰ ਦਾ ਸ਼ਿੰਗਾਰ ਆ।
ਠੀਕ ਹੈ,
ਸਿੰਘ ਸੁੰਗ ਵੀ ਬਹੁਤ ਚੰਗਾ।
ਛੋਟਾ ਛੋਟਾ ਸਿੰਗ ਲੱਗਾ ਝੋਟੀ ਨੂੰ। ਚਵਾਈ ਚੂਈ ਏਦਾਂ ਦੀ ਰੂ ਵਰਗੀ ਪੋਲੀ ਆ।
ਠੀਕ ਹੈ ਜੀ। ਤੇ ਬਾਕੀ ਆਹ ਵੇਖੋ, ਗੈਪ ਗੂਪ ਵੀ ਚੰਗਾ ਥਣਾਂ ਦਾ, ਨੋਕ ਵਾਲਾ ਥਣ ਆ।
ਹਾਂਜੀ ਹਾਂਜੀ,
ਚੋਣ ਵਾਲਾ ਦੁੱਧ ਦਸ ਕਿਲੋ।
ਬਹੁਤ ਦਸ ਕਿਲੋ ਭਾਜੀ।
ਠੀਕ ਹੈ ਜੀ।
ਹਾਂਜੀ, ਇੱਕ ਰੰਗ ਹੀ ਕਾਲੀ ਝੋਟੀ ਆ ਭਾਜੀ।
ਹਾਂਜੀ, ਤੇ ਬਾਕੀ ਪਿੱਠ ਪੁੜੇ ਦੀ ਵੀ ਚੰਗੀ ਹੈ।
ਹਾਂਜੀ, ਬਾਕੀ ਜਿਹੜਾ ਮੁੱਲ ਕਰ ਦੇਣਾ ਬਿਲਕੁਲ ਜਾਇਜ਼ ਹੀ ਕਰਨਾ ਗਿੱਲ ਸਾਹਿਬ, ਉੜਦੀਆਂ ਵਾਲੇ ਭਾਜੀ
ਜਾਇਜ਼ ਮੁੱਲ ਕਰ ਦੇਣਾ ਦੇ ਲੈਣ ਵਾਲੀ ਗਿੱਲ ਸਾਹਿਬ।
ਹਾਂਜੀ ਹਾਂਜੀ। ਕਿੰਨਾ ਕਰਨਾ ਜੀ ਮੁੱਲ?
ਮੁੱਲ ਤੇ ਕਰਦੇ ਇੱਕ ਪੰਦਰਾਂ ਤੇ ਵਿੱਚੋਂ ਤਿੰਨ ਛੱਡ ਦਿੰਦੇ ਆ,
ਹਾਂਜੀ, ਤੇ ਇੱਕ ਲੱਖ ਬਾਰਾਂ ਹਜ਼ਾਰ ਦੀ।
ਇੱਕ ਲੱਖ ਬਾਰਾਂ
ਇੱਕ ਲੱਖ ਬਾਰਾਂ ਹਜ਼ਾਰ ਦੀ।
ਠੀਕ ਹੈ ਜੀ।
ਦੋ ਹਜ਼ਾਰ ਛੋਟ ਕਰ ਦਾਂਗੇ, ਇੱਕ ਦਸ ਦੀ ਗਿੱਲ ਸਾਹਿਬ, ਇੱਕ ਦਸ ਦੀ ਦੇ ਦਾਂਗੇ ਵੀਰ ਜੀ।
ਇੱਕ ਦਸ ਦੀ।
ਦਸ ਕਿਲੋ ਝੋਟੀ ਕੋ ਦੁੱਧ ਆ ਤੇ ਝੋਟੀ ਵੇਖੋ ਕਿੱਡੀ ਚੰਗੀ ਆ।
ਤੇ ਮੁੱਲ ਵੀ ਜਾਇਜ਼ ਹੀ ਆ ਵੀਰੇ।
ਹਾਂਜੀ ਹਾਂਜੀ। ਠੀਕ ਹੈ ਜੀ। ਤੇ ਬਾਕੀ ਆਪਣੀ ਵੀਡੀਓ 'ਚ ਜ਼ੂਮ ਨਹੀਂ ਜੇ ਕੋਈ ਵੀ ਹੁੰਦਾ, ਵੇਖ ਲਓ, ਤੁਹਾਨੂੰ ਦੂਰੋਂ ਕਰਕੇ ਵੀ ਵਿਖਾ ਦਈਏ।
ਕੋਈ ਭਾਜੀ ਝੂਮ ਨਹੀਂ ਤੇ ਕੋਈ ਟਾਈਮ ਨਾ ਲੱਗਾ ਹੋਊਗਾ ਪਸ਼ੂ ਨੂੰ।
ਹਾਂਜੀ ਹਾਂਜੀ।
ਆਪਣੀ ਦੋ ਡੰਗ ਆ ਕੇ ਤਸੱਲੀ ਕਰਕੇ ਤੇ ਫਿਰ ਵੀ ਭੈਣ ਭਰਾ ਖੜਨ।
ਹਾਂਜੀ ਹਾਂਜੀ।
ਬਾਕੀ ਝੋਟੀਆਂ ਜ਼ਿਆਦੀਆਂ ਚੰਗੀਆਂ ਤੇ ਜਦੋਂ ਮਰਜ਼ੀ ਆ ਕੇ ਵੀਰ ਆ ਕੇ ਖੜ ਸਕਦੇ ਆ। ਸੱਤ ਤੋਂ ਅੱਠ ਝੋਟੀਆਂ
ਚੌਵੀ ਘੰਟੇ ਆਪਣੇ ਕੋਲ ਪਸ਼ੂ ਹੁੰਦੇ,
ਤੇ ਅੱਗੇ
ਆਪਣੇ ਕੋਲ।
ਜਦੋਂ ਮਰਜ਼ੀ ਤੋਂ।
ਦੂਜੇ ਨੰਬਰ ਤੇ।
ਦੂਜੇ ਨੰਬਰ ਤੇ ਭਾਜੀ ਚਾਰ ਦੰਦ ਝੋਟੀ ਆ, ਗਾੜੀ ਵਿਖਾਓ, ਅੱਗਿਓਂ ਵਿਖਾਓ ਝੋਟੀ ਭਾਜੀ।
ਹਾਂਜੀ, ਆਹ ਵੇਖੋ।
ਦਸ ਗਿਆਰਾਂ ਕਿਲੋ ਦੁੱਧ ਆ ਝੋਟੀ, ਚਾਰ ਦੰਦ ਮੂੰਹ ਤੋਂ ਭਾਜੀ।
ਠੀਕ ਹੈ ਜੀ। ਤੇ ਵੇਖੋ ਸਿੰਗ ਦੀ ਕੁਆਲਿਟੀ ਵੇਖੋ ਤੁਸੀਂ, ਕੱਟਾ ਮਗਰ।
ਹਾਂਜੀ, ਮਗਰ ਕਟਾ ਜੇ ਇਹਦੇ ਵੀ। ਝੋਟੀ ਸ਼ਕੀਨ ਵੇਖੋ, ਛੋਟੀ ਜੀ ਬੂਥੀ ਆ, ਜੈਡ ਬਲੈਕ।
ਲੈ ਆਓ ਖੋਲ ਕੇ। ਕਿੰਨਾ ਦੁੱਧ ਜੇ? ਦੁੱਧ ਕਿੰਨਾ ਜੇ ਇਸ ਟਾਈਮ ਤੇ?
ਇਹ ਕੋ ਦਸ ਗਿਆਰਾਂ ਕਿਲੋ ਦੁੱਧ ਆ ਭਾਜੀ, ਗਿਆਰਾਂ ਕਿਲੋ।
ਠੀਕ ਹੈ ਜੀ। ਜੈਡ ਬਲੈਕ ਆ।
ਹਾਂਜੀ, ਦੁੱਧ ਗਿੱਲ ਸਾਹਿਬ ਆਪਾਂ ਘੱਟ ਹੀ ਦੱਸਣਾ ਵਾ, ਜਿਹੜਾ ਕੋਈ ਆ ਕੇ ਖੜੇ ਤੇ ਤਸੱਲੀ ਕਰਕੇ ਤੇ ਵੱਧ ਨਿਕਲੇ ਦੁੱਧ ਤੇ ਮਨ ਖੁਸ਼ ਹੋ ਜਾਂਦਾ ਅਗਲੇ ਬੰਦੇ ਦਾ ਵੀ।
ਹਾਂਜੀ ਹਾਂਜੀ, ਫੇਰ ਹੀ ਫੇਰ ਹੀ ਮਜ਼ਾ।
ਹਾਂਜੀ, ਝੋਟੀ ਦੀ ਜਾਤ ਨਸਲ ਵੇਖੋ ਝੋਟੀ ਦੀ ਗਿੱਲ ਸਾਹਿਬ,
ਹਾਂਜੀ ਹਾਂਜੀ, ਬਾਕੀ ਹੈਗੀ ਆ ਵੀ ਬਿਊਟੀ ਵਾਲੀਆਂ ਵਾ।
ਬਿਊਟੀ ਕੰਪੀਟੀਸ਼ਨ ਵਾਲੀ ਝੋਟੀ ਆ।
ਹਾਂਜੀ,
ਤੇ ਚਵਾਈ ਇਹਨੂੰ ਵੀ ਰੂੰ ਵਰਗੀ ਪੋਲੀ ਚਵਾਈ।
ਠੀਕ ਹੈ ਜੀ।
ਹਾਂਜੀ, ਥਣ ਵੇਖ ਲਓ ਕਿੱਦਾਂ ਲੱਗਾ ਨੋਕ ਵਾਲਾ।
ਇੱਧਰ ਨੂੰ ਲੰਮੀ ਤੋੜ ਦਿਓ।
ਮਗਰ ਇਹਦਾ ਕਟਾ ਜੇ ਭਾਜੀ।
ਕੱਟਾ ਮਗਰ।
ਹਾਂਜੀ,
ਠੀਕ ਹੈ ਜੀ। ਲੈ ਆਓ। ਕਿੰਨਾ ਦੁੱਧ ਇਸ ਟਾਈਮ ਤੇ? ਦਸ ਕਿਲੋ।
ਇਹ ਦਸ ਗਿਆਰਾਂ ਕਿਲੋ ਦੁੱਧ ਹੈਗਾ ਹੁਣ ਹਾਜ਼ਰ।
ਠੀਕ ਹੈ ਜੀ।
ਹਾਂਜੀ, ਤਾਜੀ ਸੂਈ ਹੈ ਜੀ।
ਤਾਂ ਸੂਈ ਵੀ ਤਾਜ਼ੀ ਹੈ। ਠੀਕ ਹੈ ਜੀ। ਤੇ ਇਹਦਾ ਕੀ ਮੁੱਲ ਕਰਨਾ ਜੀ?
ਇਹਦਾ ਵੀ ਬਿਲਕੁਲ ਜਾਇਜ਼ ਹੀ ਆ।
ਹਾਂਜੀ,
ਇਹਦਾ ਮੁੱਲ ਕਰਦੇ ਗਿੱਲ ਸਾਹਿਬ
ਝੋਟੀ ਦੀ ਵੇਖੋ ਕੁਆਲਿਟੀ ਭਾਜੀ।
ਇੱਕ ਚਾਲੀ ਕਰਦੇ ਆ, ਇੱਕ ਪੈਂਤੀ ਦੀ ਦੇ ਦਈਏ।
ਇੱਕ ਚਾਲੀ
ਹਾਂ ਨਾ
ਕਰ ਦਿਓ ਮਾਨ ਤਾਨ ਜੇ ਹੋ ਸਕਦਾ ਤੇ।
ਹੋਰ ਦੋ ਕਰ ਦਿੰਦੇ, ਇੱਕ ਤੇਤੀ ਦੀ ਦੇ ਦਾਂਗੇ।
ਇੱਕ ਤੇਤੀ ਦੀ,
ਇੱਕ ਤੇਤੀ ਦੀ, ਇੱਕ ਹਜ਼ਾਰ ਹੋਰ ਛੋਟ, ਇੱਕ ਬੱਤੀ ਦੀ, ਇੱਕ ਲੱਖ ਬੱਤੀ ਹਜ਼ਾਰ ਦੀ ਝੋਟੀ ਦਵਾਂਗੇ ਭਾਜੀ।
ਇੱਕ ਲੱਖ ਬੱਤੀ ਹਜ਼ਾਰ ਦੀ।
ਬਹੁਤ ਹੀ ਜ਼ਿਆਦੀ ਚੰਗੀ ਝੋਟੀ ਆ, ਵੱਡੀ ਝੋਟੀ ਜੇ।
ਆਹ ਵੇਖ ਲਓ ਜੀ। ਤੇ ਬਾਕੀ ਚੋਣ ਚਾਣ ਕਿੱਦਾਂ ਦੀ ਹੈ?
ਚੋਣ ਗੂਠੇ ਗੂਠੇ ਜਿੱਡੀ ਮੋਟੀ ਚਵਾਈ, ਚੋਣ ਤੋਂ ਨਹੀਂ ਕਦੀ ਮਾੜਾ ਡੰਗਰ ਲਿਆ ਭਾਜੀ।
ਠੀਕ ਹੈ ਜੀ। ਠੀਕ ਹੈ ਜੀ।
ਝੋਟੀ ਅੱਗਿਓਂ ਵਿਖਾਓ ਭਾਜੀ ਗਿੱਲ ਸਾਹਿਬ, ਅੱਗਿਓਂ ਵਿਖਾਓ ਝੋਟੀ, ਇਹ ਨਹੀਂ ਕੋਈ ਲਿੱਸੀ ਆ
ਆ ਲਾ ਕੇ ਵਿਖਾ ਲਓ।
ਆਹ ਵੇਖ ਲਓ ਜੀ।
ਝੋਟੀ। ਵੇਖੋ ਮੇਰੇ ਪਿੱਠ ਪੁੜਾ ਵੇਖੋ ਝੋਟੀ ਦਾ, ਤੇ ਜੈਡ ਬਲੈਕ ਜੇ ਪੂਛ ਤਾਕੀ, ਤੇ ਗਾੜੀਆਂ ਵਿਖਾਓ ਝੋਟੀ ਨੂੰ।
ਠੀਕ ਹੈ ਜੀ। ਆਹ ਵੇਖ ਲਓ।
ਚਵਾਈ ਚਵਾਈ ਬਹੁਤ ਜ਼ਿਆਦੀ ਚੰਗੀ।
ਠੀਕ ਹੈ ਜੀ।
ਤੇ
ਮਾੜੀ ਇੱਕ ਆਹ ਫੋਟੋ ਆਹ ਲਾਗੇ ਖਲੋ ਜਾਓ ਮਾੜਾ ਜਿਹਾ ਇੱਥੇ। ਬਸ ਠੀਕ ਹੈ। ਤੇ ਅੱਗੇ ਤੀਜੇ ਨੰਬਰ ਤੇ।
ਗਾੜੀ ਵਿਖਾਵਾਂ ਤੁਹਾਨੂੰ ਵੱਡੀ ਝੋਟੀ ਭਾਜੀ,
ਤੀਜੇ ਨੰਬਰ ਤੇ ਤਾਜੀ ਸੂਈ ਵੱਡੀ ਝੋਟੀ ਵੀਰ ਜੀ, ਦੁੱਧ ਵਾਲੀ ਮਸ਼ੀਨ ਆ।
ਠੀਕ ਹੈ ਜੀ। ਤੇ ਕਿੰਨਵਾਂ ਸੂਆ ਜੇ?
ਇਹ ਸੂਆ ਵੀਰ ਜੀ ਪਹਿਲਾ।
ਪਹਿਲਾ ਸੂਆ। ਲੈ ਆਓ ਖੋਲ ਕੇ
ਹਾਂ, ਦੰਦਾਂ 'ਚ ਝੋਟੀ
ਪਹਿਲਾ ਸੂਆ।
ਲੈ ਆਓ।
ਤੇ ਵੇਖੋ ਭਾਜੀ ਗਾੜੀ ਕੁਆਲਿਟੀ ਵੇਖੋ ਤੁਸੀਂ, ਇਹਨਾਂ ਚੀਜ਼ਾਂ ਵੇਖ ਲਓ।
ਹਾਂਜੀ, ਲੈ ਆਓ।
ਯਾਦੀ ਯਾਦ ਨਸਲ ਵਾਲੀ ਝੋਟੀ ਵੀ ਵੇਖੋ, ਇੱਕ ਜੱਤ ਵਾਲੀ ਝੋਟੀ ਵੱਡੀ।
ਆਹ ਵੇਖੋ ਜੀ।
ਐਦਾਂ ਦੀਆਂ ਝੋਟੀਆਂ ਲੱਗਦੀਆਂ ਨੇ ਮੇਲਿਆਂ 'ਚ।
ਹਾਂਜੀ
ਤੇ ਯਾਦੀ ਨਸਲ ਕੁਆਲਿਟੀ ਤੇ ਦੁੱਧ ਵਾਲੀ ਝੋਟੀ ਆ ਗਿੱਲ ਸਾਹਿਬ।
ਹਾਂਜੀ ਹਾਂਜੀ। ਬਾਕੀ ਆ ਉਹ ਪੂਛ ਤੱਕ ਚੱਡਾ ਲਾਈ ਫਿਰਦੀ ਹੈ।
ਪੂਛ ਤੱਕ ਇਹ ਤਾਜੀ ਸੂਈ ਆ, ਦੁੱਧ ਬਾਰਾਂ ਕਿਲੋ, ਬਾਰਾਂ ਕਿਲੋ ਦੁੱਧ ਆ ਝੋਟੀ ਕੋ ਹੁਣ ਹਾਜ਼ਰ।
ਬਾਰਾਂ ਕਿਲੋ। ਹਾਂ, ਭਾਵੇਂ ਵਿਖਾਵੇ ਵਾਸਤੇ ਭਾਵੇਂ ਕਹਿ ਦੋ ਚੌਦਾਂ ਪੰਦਰਾਂ ਕਿਲੋ ਵੀ ਕਹਿ ਦੋ।
ਭਾਜੀ ਭਾਵੇਂ ਪੰਦਰਾਂ ਕਿਲੋ ਹੀ ਕਹਿ ਦਈਏ, ਪਰ ਕਹਿਣਾ ਨਹੀਂ ਆ ਗਿੱਲ ਸਾਹਿਬ ਆਪਾਂ।
ਚੌਹਾਂ ਤੋਂ ਪੰਜਾਂ ਦਿਨਾਂ ਦੀ ਸੂਈ ਆ।
ਹਾਂਜੀ ਹਾਂਜੀ
ਚੌਵਾਂ ਤੋਂ ਪੰਜਾਂ ਦਿਨਾਂ ਦੀ ਸੂਈ ਆ ਝੋਟੀ।
ਹਾਂਜੀ ਹਾਂਜੀ।
ਝੋਟੀ ਜਿਹੜਾ ਕੋਈ ਲੈ ਗਿਆ ਨਾ, ਘਰ ਦਾ ਸ਼ਿੰਗਾਰ ਹੀ ਆ।
ਤੇ ਬੱਚਾ ਕੀ ਜੇ ਮਗਰ?
ਮਗਰ ਵੀਰ ਜੀ ਕੱਟਾ ਇਹਦੇ, ਕੱਟਾ ਕੱਟਾ ਜੀ, ਕੱਟਾ ਜੀ ਕੀ ਕੱਟੀ, ਕੱਟਾ ਜੀ ਵੀਰ ਜੀ।
ਕੱਟਾ ਕਿ ਕੱਟੀ ਹੈ? ਠੀਕ ਹੈ। ਕੱਟਾ ਮਗਰ।
ਹਾਂਜੀ, ਝੋਟੀ ਦੁੱਧ ਚਵਾਊਗੀ ਤੇਰਾਂ ਚੌਦਾਂ ਕਿਲੋ ਹੁਣ, ਪਰ ਜਿਹੜਾ ਹਾਜ਼ਰ
ਠੀਕ ਹੈ ਜੀ।
ਤੇ ਮੁੱਲ ਇਹਦਾ ਵੀ ਜਾਇਜ਼ ਹੀ ਕਰ ਦੇਣਾ ਆਪਾਂ,
ਬਾਰ
ਠੀਕ ਹੈ ਜੀ।
ਕਿੰਨਾ ਮੁੱਲ ਕਰਨਾ ਜੀ?
ਮੁੱਲ ਇੱਕ ਚਾਲੀ, ਉਹ ਚੋਂ ਇੱਕ ਹਜ਼ਾਰ ਹੀ ਛੋਟ।
ਹਾਂਜੀ, ਠੀਕ ਹੈ ਜੀ। ਹੋ ਜੂ ਮਾਨਤਾਨ ਵਿੱਚ
ਇੱਕ ਹਜ਼ਾਰ ਹੀ ਮੇਰੇ ਵੱਲੋਂ ਇੱਕ ਅਠੱਤੀ ਦੀ, ਇੱਕ ਲੱਖ ਅਠੱਤੀ ਹਜ਼ਾਰ ਦੀ ਵੇਖ ਲਓ, ਪਰ ਝੋਟੀ ਝੋਟੀ ਆ ਭਾਜੀ।
ਇੱਕ ਲੱਖ ਅਠੱਤੀ ਹਜ਼ਾਰ ਦੀ। ਮਾੜੀ ਜੀ ਫੁਲਕਾਰੀ ਵੀ ਲਾ ਕੇ ਵਿਖਾਲ ਦਿਓ। ਠੀਕ ਹੈ ਜੀ।
ਵੇਖੋ ਝੋਟੀ ਦਾ ਪੇਟ ਪੁੜਾ ਜਿਆਦੀ ਚੰਗੀ ਤੇ ਪੂਛ ਤੱਕ।
ਹਾਂਜੀ ਹਾਂਜੀ। ਇੱਕ ਲੱਖ ਅਠੱਤੀ ਹਜ਼ਾਰ ਦੀ।
ਇੱਕ ਲੱਖ ਅਠੱਤੀ ਹਜ਼ਾਰ ਦੀ ਵੇਖ ਲਓ, ਇੱਕ ਪਤਲੀ ਚਮੜੀ ਦੀ ਜੇ।
ਤੇ ਇਹੋ ਤਿੰਨ ਝੋਟੀਆਂ।
ਇਹੋ ਤਿੰਨ ਹੀ ਆ ਭਾਜੀ, ਝੋਟੀਆਂ ਹੈਗੀਆਂ ਵਾ, ਪਰ ਵੇਖ ਲਓ ਝੋਟੀ ਬੂਰੀ ਝੋਟੀ ਬਹੁਤ ਜ਼ਿਆਦਾ ਚੰਗੀ ਆ।
ਠੀਕ ਹੈ ਜੀ।
ਹਾਂਜੀ,
ਬੂਰੀ। ਇਹ ਕਿੰਨਵਾਂ ਸੂਆ ਜੀ?
ਜੇ ਵੀਰ ਜੀ ਦੂਜਾ ਸੂਆ।
ਦੂਜਾ ਸੂਆ।
ਹਾਂਜੀ, ਬੂਰਾ ਹੀ ਮਗਰ ਕੱਟਾ ਜੀ ਮਗਰ।
ਤੇ ਬੱਚਾ ਵੀ ਮਗਰ ਬੂਰਾ ਹੀ ਆ। ਠੀਕ ਹੈ ਜੀ। ਇਹਨੂੰ ਮਾੜਾ ਜਿਹਾ ਵਿਖਾਲ ਦਿਓ, ਦਾ ਬਹਾਨਾ ਵਿਖਾਲ ਦਿਓ, ਤੋੜ ਕੇ ਵਿਖਾਲ ਦਿਓ ਭਾਵੇਂ। ਤੇ ਕਿੰਨਾ ਦੁੱਧ ਜੀ ਇਸ ਟਾਈਮ ਤੇ ਇਹਦੇ?
ਇਹ ਕੋ ਵੀਰ ਜੀ ਗਿਆਰਾਂ ਕਿਲੋ ਦੁੱਧ ਐ ਟਾਈਮ ਹੈਗਾ।
ਗਿਆਰਾਂ ਕਿਲੋ।
ਹਾਂਜੀ,
ਠੀਕ ਹੈ ਜੀ। ਤੇ ਕਿੰਨੇ ਕੁ ਦੀ ਦੇ ਦੇਣੀ ਏ?
ਸੂਆ
ਇਹ ਜਾਇਜ਼ ਹੀ ਦੇ ਦਾਂਗੇ ਵੀਰ ਜੀ।
ਹਾਂਜੀ
ਇਹ ਮੁੱਲ ਇਹਦਾ ਕਰਦੇ ਆ ਆਪਾਂ ਇੱਕ ਦਸ, ਦੋ ਵਿੱਚੋਂ ਛੋਟ ਕਰ ਦਾਂਗੇ ਇੱਕ ਲੱਖ ਅੱਠ ਹਜ਼ਾਰ ਦੀ।
ਹਾਂਜੀ। ਇੱਕ ਲੱਖ ਅੱਠ ਹਜ਼ਾਰ ਦੀ। ਠੀਕ ਹੈ ਜੀ।
ਹਾਂਜੀ, ਦਸ ਗਿਆਰਾਂ ਬਾਰਾਂ ਹੋ ਜੇ, ਥੋੜਾ ਘੱਟ ਦੱਸਾਂਗੇ, ਅਗਲੇ ਘਰ ਵੱਧ ਨਿਕਲੇ।
ਦੁੱਧ ਇਸ ਟਾਈਮ ਤੇ ਗਿਆਰਾਂ ਬਾਰਾਂ ਕਿਲੋ ਹੈਗਾ।
ਵੇਖੋ ਝੋਟੀ ਭਾਜੀ, ਦੂਜਾ ਸੂਆ ਜੀ।
ਹਾਂਜੀ ਹਾਂਜੀ। ਠੀਕ ਹੈ ਜੀ।
ਚੋਣ ਚਾਣ ਬਹੁਤ ਵਧੀਆ।
ਇਹ ਬਸ ਵਿਖਾਲੀ ਆ ਤੁਹਾਨੂੰ ਜਿਹੜੇ ਕਿਸੇ ਅਜੇ ਸਾਫ ਸੂਫ ਨਹੀਂ ਝੋਟੀਆਂ ਕੀਤੀਆਂ।
ਹਾਂਜੀ। ਬਾਕੀ ਗੈਪ ਗੂਪ ਚੰਗਾ ਇਹਦਾ ਵੀ ਥਣਾਂ ਦਾ।
ਇਹ ਕੱਲ ਦੀਆਂ ਝੋਟੀਆਂ ਆਈਆਂ ਆਪਣੇ ਕੋਲ।
ਠੀਕ ਹੈ ਜੀ।
ਹਾਂਜੀ, ਬਹੁਤ ਚੰਗੀ ਝੋਟੀ ਦੁੱਧ ਵਾਲੀ ਆ।
ਇੱਕ ਲੱਖ ਅੱਠ ਹਜ਼ਾਰ ਦੀ, ਗਿਆਰਾਂ ਬਾਰਾਂ ਕਿਲੋ ਵਾਲੀ।
ਇੱਕ ਲੱਖ ਅੱਠ ਹਜ਼ਾਰ ਦੀ ਦਾਂਗੇ। ਹਾਂਜੀ, ਤੇ ਮਗਰ ਪੂਰਾ ਹੀ ਕੱਟਾ ਵਾ।
ਠੀਕ ਹੈ ਜੀ। ਬੂਰਾ ਹੀ ਕੱਟਾ ਵਾ।
ਹਾਂਜੀ, ਕੱਲ ਨੂੰ ਵੀਰ ਜੀ ਆਪਣੀ ਦਸ ਤਰੀਕ ਨੂੰ ਵੀਡੀਓ ਆਇਆ ਨੇ ਆ ਜਾਣੀ ਆ।
ਤੇ ਆਓ। ਹਾਂਜੀ ਹਾਂਜੀ। ਤੇ
ਤੇ ਬਾਕੀ ਵੱਧ ਤੋਂ ਵੱਧ ਜਿੰਨੇ ਵੀ ਭੈਣ ਭਰਾ Gill dairy farm ਵੇਖਦੇ ਆ, ਉਹ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਚੰਗੇ ਚੰਗੇ ਕਮੈਂਟ ਕਰੋ, ਤਾਂ ਕਿ ਚੰਗੇ ਤੋਂ ਚੰਗੇ ਪਸ਼ੂ ਲਿਆਈਏ ਤੇ ਭੈਣ ਭਰਾਵਾਂ ਨੂੰ ਚੰਗੇ ਘਲਾਈਏ।
ਹਾਂਜੀ ਹਾਂਜੀ ਹਾਂਜੀ। ਤੇ ਚੰਗੇ ਹੀ ਵੇਚੀਏ। ਹਾਂਜੀ ਹਾਂਜੀ।
ਹਾਂਜੀ, ਬਾਕੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਤੇ ਬਾਕੀ ਬੇਨਤੀ ਆਪਣੀ ਇਹੋ ਵੀ ਆਪਣੀ ਦੋ ਟਾਈਮ ਆ ਕੇ ਤਸੱਲੀ ਕਰੋ।
ਤਸੱਲੀ ਕਰੋ।
ਦੋ ਟਾਈਮ ਚੋ ਕੇ ਤਸੱਲੀ ਕਰਕੇ ਕੋਈ ਵੀ ਭੈਣ ਭਰਾ ਖੜੇ।
ਹਾਂਜੀ ਹਾਂਜੀ। ਤੇ ਝੋਟੀਆਂ ਵੇਖੋ ਹੋਰ ਵੀ ਹੈਗੀਆਂ ਵਾ, ਬਾਕੀ ਹੌਲੀ ਹੌਲੀ ਵੀਡੀਓ ਆਪਣੀ ਆਈ ਜਾਊ ਤੇ ਵੀਡੀਓ।
ਹਾਂਜੀ ਹਾਂਜੀ, ਆਓ ਝੋਟੀਆਂ ਵਿਖਾਓ ਭਾਜੀ, ਕੈਮਰਾ ਮਾਰੋ, ਬਿਲਕੁਲ ਜਾਇਜ਼। ਵੇਖੋ ਝੋਟੀ ਕਿੱਡੀ ਆ ਗਿੱਲ ਸਾਹਿਬ,
ਹਾਂਜੀ ਹਾਂਜੀ। ਬਾਕੀ ਜਦੋਂ ਲੱਗ ਆਓਗੇ ਫੇਰ ਪਤਾ ਲੱਗਣਾ ਵਾ।
ਵੱਡੀਆਂ ਝੋਟੀਆਂ।
ਹਾਂਜੀ।
ਵੇਖੋ ਝੋਟੀ।
ਆਹ ਵੇਖੋ। ਠੀਕ ਹੈ ਜੀ।
ਹਾਂਜੀ।